ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਫਾਰਮਰਸ ਵੈਲਫੇਅਰ ਹੱਬ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੋ Canada ਦਾ ਕਿਸਾਨ ਮੇਲਾ ਇੱਥੇ ਲੱਗਿਆ ਹੋਇਆ ਹੈ। ਤੇ ਪੰਜਾਬ, ਹਰਿਆਣਾ ਜਾਂ ਇੰਡੀਆ ਲੈਵਲ ਤੇ ਤੁਸੀਂ ਕਿਸਾਨ ਮੇਲੇ ਬਹੁਤ ਦੇਖੇ ਹੋਣਗੇ, ਪਰ ਅੱਜ ਜੋ ਇਹ ਕਿਸਾਨ ਮੇਲਾ, ਇਹ ਲੈਥਬ੍ਰਿਜ ਅਲਬਰਟਾ ਦਾ। ਤੇ ਇੱਥੇ ਕਾਫੀ ਵੱਡੇ ਸਕੇਲ ਤੇ ਜੋ ਖੇਤੀ ਕੀਤੀ ਜਾਂਦੀ ਹੈ, ਕਾਫੀ ਖੁੱਲ੍ਹੇ ਖੇਤ ਨੇ ਤੇ ਓਡੇ ਹੀ ਵੱਡੇ ਇੰਪਲੀਮੈਂਟ ਜੋ ਇਹਨਾਂ ਦੇ ਇੱਥੇ ਆਏ ਹੋਏ ਨੇ ਤੇ ਕਿਸਾਨ ਇਹਨਾਂ ਦੀ ਵਰਤੋਂ ਖੇਤਾਂ ਵਿੱਚ ਕਰਦੇ ਨੇ। ਤੇ ਇੱਥੇ ਜੋ ਖੇਤੀ ਜਾਂ ਫੀਲਡ ਸਾਈਜ਼ ਕਹਿ ਦਈਏ ਤਾਂ ਕਾਫੀ ਵੱਡੇ ਖੇਤ ਇੱਥੇ ਕਿਸਾਨਾਂ ਕੋਲ ਨੇ ਤੇ ਉਸ ਹਿਸਾਬ ਦੇ ਇੰਪਲੀਮੈਂਟ ਇੱਥੇ ਨੇ। ਜਿਹੜੀ ਤੁਸੀਂ ਕੰਬਾਈਨ ਸਕਰੀਨ ਤੇ ਦੇਖ ਰਹੇ ਹੋ, ਕਹਿੰਦੇ ਲਗਭਗ 285 ਕਿੱਲੇ ਇਹ ਇੱਕ ਦਿਨ ਦੇ ਵੱਢ ਦਿੰਦੀ ਹੈ। ਐਡੀ ਇਹਦੀ ਕਪੈਸਿਟੀ ਹੈ, 285 ਕਿੱਲੇ ਪ੍ਰਤੀ ਦਿਨ ਇਹ ਕਟਾਈ ਕਰਦੀ ਹੈ ਕਣਕ ਦੀ। ਸੋ ਇਹਦੇ ਨਾਲ ਆਪਾਂ ਜਿੱਥੇ ਸੀਜ਼ਨ ਦੇ ਵੱਧ ਤੋਂ ਵੱਧ 600-700 ਕਿੱਲੇ ਵੱਢਦੇ ਨੇ, ਇਹ ਸਿਰਫ 2-3 ਦਿਨਾਂ ਦੇ ਵਿੱਚ ਹੀ ਇਹ ਇੰਨਾ ਨਿਬੇੜਾ ਕਰ ਜਾਂਦੀ ਹੈ। ਤੇ ਉਸ ਦੇ ਨਾਲ ਨਾਲ ਆਹ ਟਰੈਕਟਰਾਂ ਦਾ ਸਾਈਜ਼ ਵੀ, ਇੰਪਲੀਮੈਂਟ ਸਾਈਜ਼ ਜਾਂ ਟੈਕਨੋਲੋਜੀ ਦੀ ਗੱਲ ਕਰੀਏ, ਕਾਫੀ ਐਡਵਾਂਸ ਹੈ ਇੱਥੇ। ਤੇ ਕਾਫੀ ਜੋ ਵੱਡੇ ਪੱਧਰ ਤੇ ਇੱਥੇ ਜੋ ਖੇਤੀ ਹੁੰਦੀ ਹੈ, ਮੇਨ ਇਹਨਾਂ ਦੀਆਂ ਫਸਲਾਂ ਕਣਕ ਨਾਲ ਜੌਂ, ਨਾਲ ਕਨੋਲਾ। ਕਨੋਲਾ ਜਿਵੇਂ ਕਿ ਇੱਥੋਂ ਆਪਣੀ ਸਰ੍ਹੋਂ ਦੀ ਐਡਵਾਂਸ ਜੋ ਕਿਸਮ ਆਪਾਂ ਉਹਨੂੰ ਕਹਿ ਸਕਦੇ ਹਾਂ। ਤੇ ਕਾਫੀ ਵੱਡੇ ਲੈਵਲ ਤੇ ਜੋ ਮੱਕੀ ਦੀ ਖੇਤੀ ਵੀ ਇੱਥੇ ਹੁੰਦੀ ਹੈ। ਸੋ ਆਹ ਮੱਕੀ ਕੱਟਣ ਵਾਲੀ ਮਸ਼ੀਨ ਵੀ ਤੁਸੀਂ ਇੱਥੇ ਦੇਖ ਸਕਦੇ ਹੋ। ਤੇ ਇਹਦੇ ਨਾਲ ਨਾਲ ਜੋ ਡੇਅਰੀ ਫਾਰਮ ਵੀ ਇੱਥੇ ਕਾਫੀ ਵੱਡੇ ਪੱਧਰ ਤੇ ਕੀਤਾ ਜਾਂਦਾ, ਬਹੁਤ ਜੋ ਲਾਰਜ ਸਕੇਲ ਤੇ ਇੱਥੇ ਖੇਤੀ ਦਾ ਲੈਵਲ ਤੇ ਡੇਅਰੀ ਫਾਰਮ ਦਾ ਲੈਵਲ ਹੈ। ਸੋ ਕਿਸਾਨ ਇੱਥੇ ਕਾਫੀ ਜੋ ਜਿਵੇਂ ਆਪਣੇ ਅਲੱਗ-ਅਲੱਗ ਕੰਪਨੀਆਂ ਆਉਂਦੀਆਂ, ਉਵੇਂ ਹੀ ਇਸ ਮੇਲੇ 'ਚ ਵੀ ਆਈਆਂ ਹੋਈਆਂ। ਤੇ ਮੇਨ ਇਹਨਾਂ ਦਾ ਫੋਕਸ ਜੋ ਹੈ ਉਹ ਇੱਕ ਤਰ੍ਹਾਂ ਦਾ ਜੋ ਸੀਡ ਕਿਹੜੀਆਂ ਨਵੀਆਂ ਵਰਾਇਟੀਆਂ ਆਈਆਂ, ਉਹਦੇ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨਾ ਤੇ ਨਾਲ ਨਾਲ ਜੋ ਟੈਕਨੋਲੋਜੀ ਤਾਂ ਹੈ ਹੀ ਕਿਹੜੇ ਹਿਸਾਬ ਨਾਲ ਚੱਲਦੀ ਹੈ। ਸੋ ਇਹ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਤਾਂ ਇਹ ਪਲਾਂਟਰ ਹੈ। ਇਹ ਕਾਫੀ ਵੱਡੇ ਸਕੇਲ ਤੇ ਮੱਕੀ ਪਲਾਂਟਰ ਇਹਨੂੰ ਆਪਾਂ, ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਕਿਵੇਂ ਚੱਲ ਰਿਹਾ, ਸਕਰੀਨ ਤੇ ਵਰਕਿੰਗ ਕਰ ਰਿਹਾ, ਉਹ ਸਾਰੀ ਜਾਣਕਾਰੀ ਇੱਥੇ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ। ਤੇ ਇਸ ਦੇ ਨਾਲ ਨਾਲ ਜੋ ਆਹ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਦਾਣੇ ਭਰਨ ਵਾਸਤੇ ਹੈ। ਜਿਵੇਂ ਇਹ ਖੇਤ 'ਚ ਕਟਾਈ ਕਰ ਰਹੇ ਹੁੰਦੇ ਨੇ ਤੇ ਇਹਨਾਂ ਦੇ ਸੀਲੋ ਹੁੰਦੇ ਨੇ, ਜਿਵੇਂ ਇੱਕ ਕੁੱਪ ਤਰ੍ਹਾਂ, ਜਿਵੇਂ ਆਪਣੇ ਕੁੱਪ ਤੂੜੀ ਵਾਲਾ ਹੁੰਦਾ, ਉਵੇਂ ਇਹਨਾਂ ਦੇ ਕੰਟੇਨਰ ਬਣੇ ਹੁੰਦੇ ਖੇਤ 'ਚ ਹੀ, ਤੇ ਉਹਨੂੰ ਖੇਤ ਦੇ ਵਿੱਚੋਂ ਟਰੱਕ 'ਤੇ ਲੋਡ ਕਰਨ ਵਾਸਤੇ ਉਹ ਕੰਟੇਨਰ 'ਚੋਂ ਇਹਦੀ ਐਲੀਵੇਟਰ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਜੋ ਕਾਫੀ ਇਹਨਾਂ ਨੂੰ ਟੈਕਨੋਲੋਜੀ ਐਡਵਾਂਸਮੈਂਟ ਦਿੱਤੀ ਗਈ ਹੈ, ਖੇਤ ਦੇ ਵਿੱਚੋਂ ਹੀ ਜਿਨ੍ਹਾਂ ਦੇ ਵੱਡੇ ਸਕੇਲ 'ਤੇ ਹੈ, ਜੇ ਕਿਤੇ ਆਪਦੇ ਦਾਣੇ ਜਾਂ ਗ੍ਰੇਨ ਮੂਵ ਕਰਨੇ ਨੇ ਤਾਂ ਟ੍ਰੇਨ ਤੱਕ ਦੀ ਫੈਸਿਲਿਟੀ ਵੀ ਜੋ ਹੈ ਉਹ ਖੇਤਾਂ 'ਚ ਪ੍ਰੋਵਾਈਡ ਕਰਾਈ ਗਈ ਹੈ। ਜਿੱਡਾ ਵੱਡਾ ਖੇਤ ਹੈ, ਓਡਾ ਵੱਡੀ ਜੋ ਫੈਸਿਲਿਟੀ ਕਿਸਾਨਾਂ ਨੂੰ ਪ੍ਰੋਵਾਈਡ ਕਰਾਈ ਗਈ ਹੈ। ਸੋ ਕਾਫੀ ਸਟਾਲਾਂ ਨੇ ਇੱਥੇ, ਤੇ ਜਿਵੇਂ ਕਿ ਤੁਸੀਂ ਦੇਖ ਰਹੇ ਸੀ ਪਿੱਛੇ ਸੋਇਲ ਟੈਸਟਿੰਗ ਤੇ, ਸੋਇਲ ਟੈਸਟਿੰਗ ਤੇ ਕਾਫੀ ਫੋਕਸ ਰੱਖਦੇ ਆ ਤੇ ਉਸ ਹਿਸਾਬ ਨਾਲ ਹੀ ਇਹ ਵਰਤੋਂ ਕਰਦੇ ਆ। ਜਿਸ ਹਿਸਾਬ ਦੀ ਸੋਇਲ ਰਿਪੋਰਟ ਤੁਹਾਡੀ ਖੇਤ ਵਿੱਚੋਂ ਆਈ ਹੈ, ਉਸ ਹਿਸਾਬ ਨਾਲ ਇਹ ਫਰਟੀਲਾਈਜ਼ਰ ਜਾਂ ਪੈਸਟੀਸਾਈਡ ਦਾ ਯੂਜ਼ ਕਰਦੇ ਨੇ। ਸੋ ਕਾਫੀ ਵਧੀਆ ਕਿਸਾਨ ਮੇਲਾ ਸੀ ਇਹ, ਤੇ ਲਗਭਗ ਸੇਮ ਸੀ ਜਿਵੇਂ ਆਪਣੇ ਇੰਡੀਆ 'ਚ ਹੁੰਦਾ, ਪਰ ਇੱਥੇ ਅਲੱਗ ਤੋਂ ਇੱਕ ਐਗਜ਼ੀਬਿਸ਼ਨ ਸੈਂਟਰ ਜੋ ਪੱਕਾ ਹੀ ਇਹਨਾਂ ਨੇ ਬਣਾਇਆ ਹੋਇਆ, ਜੋ ਜਿੰਨੇ ਵੀ ਤਰ੍ਹਾਂ ਦੇ ਮੇਲੇ ਜਾਂ ਐਗਜ਼ੀਬਿਸ਼ਨ ਹੁੰਦੇ ਨੇ, ਚਾਹੇ ਉਹ ਕਾਰਾਂ ਦਾ ਹੋ ਜਾਏ, ਕਿਸਾਨੀ ਰਿਲੇਟਡ ਹੋ ਜਾਏ, ਤਾਂ ਉਹ ਸਾਰੇ ਤਰ੍ਹਾਂ ਦੇ ਇਹ ਇਸੇ ਇੱਕ ਮੇਨ ਪੁਆਇੰਟ 'ਤੇ ਹੀ ਹੁੰਦੇ ਨੇ। ਸੋ ਇਹ ਵੀ ਐਲੀਵੇਟਰ ਹੈ, ਇਹ ਇੱਕ ਉਹਦਾ ਐਡਵਾਂਸ ਐਲੀਵੇਟਰ ਹੈ ਤੇ ਸਾਹਮਣੇ ਟ੍ਰੇਲਰ ਹੈ, ਟਰੈਕਟਰ ਦੇ ਨਾਲ ਇਹ ਟ੍ਰੇਲਰ ਚੱਲਦਾ ਤੇ ਕਾਫੀ ਸੋਹਣਾ ਬਣਾਇਆ ਟੈਕਨੋਲੋਜੀ ਵਾਲੇ ਚਿੱਬ ਕੱਢ ਤੇ, ਤਾਂ ਕਾਫੀ ਬਹੁਤ ਸੋਹਣਾ ਇਹ ਟ੍ਰੇਲਰ ਇਹ ਲੱਗਿਆ। ਤੇ ਇਹ ਖੇਤ ਦੇ ਵਿੱਚ ਕੰਬਾਈਨ ਨਾਲ ਤਾਂ ਉੱਦਾਂ ਹੀ ਭਰਿਆ ਜਾਂਦਾ, ਪਰ ਐਲੀਵੇਟਰ ਨਾਲ ਜੋ ਕਾਫੀ ਮਦਦ ਮਿਲਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਡਰੋਨ। ਡਰੋਨ ਦੀ ਕਾਫੀ ਜ਼ਿਆਦਾ ਵਰਤੋਂ ਇੱਥੇ ਕੀਤੀ ਜਾਂਦੀ ਹੈ, ਜਿਵੇਂ ਕਿ ਸਪਰੇਅ ਵਾਸਤੇ ਆਪਾਂ ਜਾਣਦੇ ਹਾਂ, ਹੁਣ ਇੰਡੀਆ 'ਚ ਵੀ ਇਹਦਾ ਜੋ ਲਗਭਗ ਜ਼ੋਰ ਵੱਧ ਗਿਆ, ਕਾਫੀ ਇਹਨੂੰ ਪ੍ਰਮੋਟ ਕੀਤਾ ਜਾ ਰਿਹਾ ਡਰੋਨ ਦੀ ਟੈਕਨੋਲੋਜੀ ਨੂੰ। ਪਰ ਇੱਥੇ ਜਿਵੇਂ ਕਿ ਰਿਸਰਚ ਫੀਲਡ ਦੇ ਵਿੱਚ ਕਾਫੀ ਜੋ ਵੱਡੇ ਪੱਧਰ 'ਤੇ ਡਰੋਨ ਟੈਕਨੋਲੋਜੀ ਦਾ ਯੂਜ਼ ਹੁੰਦਾ। ਸੋ ਆਹ ਵੀ ਤੁਸੀਂ ਦੇਖ ਰਹੇ ਹੋ ਇੱਕ ਹੋਰ ਪਲਾਂਟਰ, ਇਹ ਸਕਰੀਨ 'ਤੇ ਇਹਦੀ ਵਰਕਿੰਗ ਵੀ ਦੇਖ ਸਕਦੇ ਹੋ। ਮੇਨ ਮੱਕੀ, ਕਨੋਲਾ ਦੀ ਬਿਜਾਈ ਵਾਸਤੇ ਇਹ ਪਲਾਂਟਰ ਯੂਜ਼ ਹੁੰਦੇ ਤੇ ਕਾਫੀ ਵੱਡੇ ਸਕੇਲ 'ਤੇ ਟੈਕਨੋਲੋਜੀ, ਜਿਵੇਂ ਕਿ ਖੇਤਾਂ ਦਾ ਸਾਈਜ਼ ਵੱਡਾ ਤਾਂ ਟੈਕਨੋਲੋਜੀ ਦਾ ਸਾਈਜ਼ ਵੀ ਓਨਾ ਵੱਡਾ ਹੁੰਦਾ ਜਾਂਦਾ, ਇੰਪਲੀਮੈਂਟ ਵੀ ਓਨੇ ਵੱਡੇ ਹੁੰਦੇ ਜਾਂਦੇ ਨੇ। ਤਾਂ ਇਹ ਜੋ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਇਹ ਟਰੈਕਟਰ ਨੇ, ਤਾਂ ਕੋਈ ਟਰੈਕਟਰ 340 HP ਦਾ, 380 HP ਦਾ, ਤੇ ਸਭ ਤੋਂ ਵੱਡਾ ਇਹਨਾਂ ਦਾ ਜੋ ਟਰੈਕਟਰ 440 HP ਦਾ ਤੁਸੀਂ ਦੇਖ ਸਕਦੇ ਹੋ। ਤੇ ਅਗਲੇ ਤਾਂ ਟਾਇਰ ਨੇ, ਪਿੱਛੇ ਇਹਨਾਂ ਦੇ ਚੈਨਾਂ ਲੱਗੀਆਂ ਹੋਈਆਂ, ਤੋ ਪੂਰਾ ਟੋਪ ਲੈਵਲ 'ਤੇ ਜੋ ਟੈਕਨੋਲੋਜੀ ਦਾ ਇੱਥੇ ਵਰਤੋਂ ਕੀਤੀ ਗਈ।
ਤੇ ਇਹ ਜੋ ਟਰੈਕਟਰ ਦੀ ਕੀਮਤ ਕਹਿੰਦੇ ਲਗਭਗ 8 ਲੱਖ ਕੈਨੇਡੀਅਨ ਡਾਲਰ, ਜੋ ਸਭ ਤੋਂ ਵੱਡਾ 440 HP ਵਾਲਾ ਟਰੈਕਟਰ ਸੀ। ਸੋ ਇੰਡੀਆ ਦੇ ਤਾਂ ਪਤਾ ਨਹੀਂ ਕਿੰਨੇ ਹੀ ਕਰੋੜਾਂ ਰੁਪਏ ਜੋ ਇੱਥੇ ਬਣ ਜਾਂਦੇ ਨੇ। ਤਾਂ ਆਹ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤਾਂ ਇਹ TMR mixture ਹੈ ਤੇ ਇਹ ਅਗਾਂਹ ਟਰੱਕ ਨਾਲ ਹੀ ਲੱਗਿਆ ਹੈ, ਡੇਅਰੀ ਫਾਰਮ 'ਚ ਇਹਦਾ ਯੂਜ਼ ਹੁੰਦਾ। ਤਾਂ ਉਵੇਂ ਉਵੇਂ ਅੱਗੇ ਪਿੱਛੇ ਵਿੱਚ ਜੋ ਸਾਈਲੇਜ ਜਾਂ ਜੋ ਵੀ ਇਹ ਫੀਡ ਹੈ ਡੇਅਰੀ ਫਾਰਮ ਦੀ, ਉਹ ਮਿਕਸ ਹੁੰਦੀ ਜਾਂਦੀ ਹੈ ਤੇ ਉਵੇਂ ਡੇਅਰੀ ਫਾਰਮ 'ਚ ਯੂਜ਼ ਹੁੰਦੀ ਜਾਂਦੀ ਹੈ। ਤੇ ਇਸ ਤਰ੍ਹਾਂ ਹੁਣ ਤੁਸੀਂ ਜੋ ਸਕਰੀਨ ਤੇ ਦੇਖ ਰਹੇ ਹੋ, ਇਹ ਜੋ ਨਿਊ ਹੋਲੈਂਡ ਕੰਬਾਈਨ ਦਾ ਕੈਬਿਨ ਤੁਹਾਨੂੰ ਦਿਖਾ ਰਹੇ ਹਾਂ। ਸੋ ਇਹਦੇ 'ਚ ਤੁਸੀਂ ਦੇਖ ਸਕਦੇ ਹੋ ਕਿ ਜੋ ਸਾਰੇ ਹੀ ਬਟਨ ਜਾਂ ਇੱਕ ਆਹ ਜੋ ਸਟਿੱਕ ਲੱਗੀ ਹੋਈ ਹੈ, ਇਹਦੇ ਨਾਲ ਹੀ ਜੋ ਸਾਰਾ ਆਪਰੇਟਰ ਹੈ ਇੱਥੋਂ ਬਹਿ ਕੇ ਕੰਟਰੋਲ ਕਰਦਾ। ਤੇ ਸਕਰੀਨਾਂ ਵਗੈਰਾ ਕਾਫੀ ਜੋ ਲੱਗੀਆਂ ਹੋਈਆਂ ਤੇ ਇੱਥੇ ਉੱਪਰ ਬੈਠੇ ਬੈਠੇ ਹੀ ਸਾਰੇ ਫੰਕਸ਼ਨ ਉਹ ਅਚੀਵ ਕਰ ਲੈਂਦਾ। ਸੋ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਫਿਰ ਇੱਕ ਤੋਂ ਇੱਕ ਵਾਰ ਆਪਾਂ ਕਹਿ ਸਕਦੇ ਹਾਂ ਬਿਹਤਰ ਤੋਂ ਬਿਹਤਰ ਮਸ਼ੀਨਾਂ ਇੱਥੇ ਜੋ ਦਿੱਤੀਆਂ ਹੋਈਆਂ। ਜਿੱਡਾ ਹੀ ਖੇਤੀ ਦਾ ਲੈਵਲ ਵੱਡਾ, ਓਡਾ ਹੀ ਜੋ ਇੰਪਲੀਮੈਂਟ ਇੱਥੇ ਵੱਡੇ ਦਿੱਤੇ ਨੇ। ਸੋ ਕਾਫੀ ਤੁਸੀਂ ਦੇਖ ਸਕਦੇ ਹੋ ਇਹ ਕਟਰ ਹੈ, ਕਟਰ ਵੀ ਕਿੱਡਾ ਬਹੁਤ ਵੱਡਾ ਕਟਰ ਜੋ ਮਸ਼ੀਨ ਦੇ ਨਾਲ ਦੇ ਰੱਖਿਆ। ਸੋ ਵੀਡੀਓ ਚੰਗੀ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ। ਅੱਗੇ ਤੋਂ ਇੱਦਾਂ ਦੀ ਖੇਤੀਬਾੜੀ ਸੰਬੰਧੀ, Canada ਦੀ ਖੇਤੀਬਾੜੀ ਸੰਬੰਧੀ ਵੀਡੀਓ ਵੀ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ।